ਸੰਗਤ ਜੀ sakhi ਗੁਰੂ ਅਰਜਨ ਸਾਹਿਬ ਜੀ ਦੀ ਸੇਵਾ ਦੀ ਮਹਿਮਾ। ਗੁਰੂ ਅਰਜਨ ਸਾਹਿਬ ਜੀ ਦੇ ਵਕਤ ਦੋ ਸ਼ਖਸ, ਪਿਓ ਅਤੇ ਪੁੱਤ, ਚੰਗੇ ਪ੍ਰੇਮੀ ਅਤੇ ਸ਼ਬਦ ਅਭਿਆਸੀ ਸਨ। ਪਿਓ ਦਾ ਨਾਂ ਸੰਮਨ ਅਤੇ ਪੁੱਤਰ ਦਾ ਨਾਂ ਮੁਸਨ ਸੀ। ਉਹ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦੇ ਸਨ। ਜਦ ਗੁਰੂ ਸਾਹਿਬ ਅੰਮ੍ਰਿਤਸਰ ਤੋਂ ਲਾਹੌਰ ਗਏ, ਕੋਈ ਸੇਵਕ ਕਹੇ ਮੇਰੇ ਘਰ ਖਾਣਾ ਖਾਓ, ਕੋਈ ਕਹੇ ਮੇਰੇ ਘਰ ਖਾਓ। ਇਹ ਦੇਖ ਕੇ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਇੱਕ ਲਿਸਟ ਬਣਾ ਲਓ, ਕਿਸ ਤਰੀਕ ਤੇ ਕਿਸ ਦੇ ਘਰ ਪ੍ਰਸ਼ਾਦ ਹੋਵੇਗਾ। ਇਹ ਗੱਲ ਸੁਣ ਕੇ ਸੰਮਨ ਤੇ ਮੁਸਮ ਨੂੰ ਵੀ ਚਾਅ ਚੜ੍ਹ ਗਿਆ, ਅਸੀਂ ਵੀ ਪ੍ਰਸ਼ਾਦ ਕਰੀਏ। ਉਹਨਾਂ ਨੇ ਸੋਚਿਆ ਕਿ ਖਰਚ ਨੂੰ ਪੂਰਾ ਕਰਨ ਲਈ ਹੋਰ ਮਜ਼ਦੂਰੀ ਕਰ ਲਵਾਂਗੇ। ਸੋ ਉਹਨਾਂ ਨੇ ਵੀ ਲਿਸਟ ਵਿੱਚ ਆਪਣਾ ਨਾਮ ਲਿਖਾ ਦਿੱਤਾ। ਜਦ ਉਹਨਾਂ ਦਾ ਪ੍ਰਸ਼ਾਦ ਕਰਾਉਣ ਦਾ ਦਿਨ ਨਜ਼ਦੀਕ ਆਇਆ ਤਾਂ ਉਹ ਬਿਮਾਰ ਪੈ ਗਏ। ਜਿਹੜੇ ਰੁਪਏ ਕਮਾਏ ਸੀ, ਦਵਾ ਦਾਰੂ ਅਤੇ ਖਾਣ ਪੀਣ ਤੇ ਖਰਚ ਹੋ ਗਏ। ਹੁਣ ਪ੍ਰਸ਼ਾਦ ਕਰਾਉਣ ਦਾ ਦਿਨ ਆ ਗਿਆ। ਲਾਂਗਰੀਆਂ ਦਾ ਕੰਮ ਹੈ, ਜਿਹੜਾ ਕੰਮ ਸਵੇਰੇ ਕਰਨਾ ਹੈ ਉਹ ਰਾਤ ਨੂੰ ਭਾਂਡੇ ਅਤੇ ਹੋਰ ਸਮਾਨ ਤਿਆਰ ਕਰਕੇ ਛੱਡਦੇ। ਸੋ ਲਾਂਗਰੀ ਆਏ, ਕਿਹਾ, ਭਾਈ ਜੀ, ਸਵੇਰੇ ਤੁਹਾਡੇ ਘਰ ਪ੍ਰਸ਼ਾਦ ਹੈ, ਤਾਂ ਸਾਨੂੰ ਰਸਦ ਦਿਓ। ਹੁਣ ਉਹਨਾਂ ਕੋਲ ਕੋਈ ਚੀਜ਼ ਤਿਆਰ ਨਹੀਂ ਸੀ। ਆਖਰ ਸਲਾਹ ਹੋਈ ਕਿ ਜ਼ਰੂਰਤ ਨੂੰ ਕਿਵੇਂ ਪੂਰਾ ਕੀਤਾ ਜਾਵੇ। ਬਾਅਦ ਵਿੱਚ ਇਤਨਾ ਰੁਪਇਆ ਕਮਾ ਕੇ ਵਾਪਸ ਕਰ ਦੇਵਾਂਗੇ। ਸਤਿਗੁਰ ਦੀ ਸੇਵਾ ਜ਼ਰੂਰ ਕਰਨੀ ਹੈ। ਜੇਕਰ ਪ੍ਰਸ਼ਾਦ ਨਾ ਕੀਤਾ ਤਾਂ ਗੁਰੂ ਸਾਹਿਬ ਕੀ ਕਹਿਣਗੇ। ਇਹ ਸੋਚ ਕੇ ਉਹਨਾਂ ਨੇ ਲਾਂਗਰੀਆਂ ਨੂੰ ਕਿਹਾ ਕਿ ਹੁਣ ਤਾਂ ਨਹੀਂ, ਮਗਰ ਸੂਰਜ ਨਿਕਲਣ ਤੋਂ ਪਹਿਲਾਂ ਪਹਿਲਾਂ ਸਾਰਾ ਸਮਾਨ ਦੇ ਦਿਆਂਗੇ। ਲਾਂਗਰੀ ਚਲੇ ਗਏ। ਉਹਨਾਂ ਦੀ ਗਲੀ ਵਿੱਚ ਸ਼ਾਹੂਕਾਰ ਦੀ ਦੁਕਾਨ ਸੀ। ਰਾਤ ਨੂੰ ਦੁਕਾਨ ਤੇ ਸੰਨ੍ਹ ਲਾਈ। ਜੋ ਕੁਝ ਕੱਢਣਾ ਸੀ ਸਭ ਕੁਝ ਕੱਢ ਕੇ ਲੈ ਗਏ। ਸਿਰਫ਼ ਲੂਣ, ਮਿਰਚਾਂ, ਮਸਾਲਾ ਵਗੈਰਾ ਬਾਕੀ ਰਹਿ ਗਏ। ਪਹਿਲਾਂ ਤਾਂ ਆਖਣ ਲੱਗੇ ਕਿ ਮਸਾਲਾ ਵਗੈਰਾ ਰਹਿਣ ਦਿਓ, ਫਿਰ ਖਿਆਲ ਕੀਤਾ ਕਿ ਨਹੀਂ, ਦੁਬਾਰਾ ਚੱਲੋ ਤੇ ਲੈ ਆਈਏ। ਜਦ ਮਿਰਚ ਮਸਾਲਾ ਲੈਣ ਗਏ ਤਾਂ ਸ਼ਾਹੂਕਾਰ ਜਾਗ ਪਿਆ। ਇਤਨੇ ਵਿੱਚ ਪਿਓ ਤਾਂ ਦੁਕਾਨ ਤੋਂ ਬਾਹਰ ਆ ਚੁੱਕਾ ਸੀ ਅਤੇ ਪੁੱਤ ਪਾੜ ਵਿੱਚੋਂ ਨਿਕਲ ਰਿਹਾ ਸੀ। ਜਦ ਸਿਰ ਬਾਹਰ ਕੱਢਿਆ ਤਾਂ ਸ਼ਾਹੂਕਾਰ ਨੇ ਉੱਠ ਕੇ ਹੇਠੋਂ ਲੱਤਾਂ ਪਕੜ ਲਈਆਂ ਤਾਂ ਉਹ ਬਾਹਰ ਨਾ ਨਿਕਲ ਸਕੇ। ਪਿਓ ਬਾਹਰਲੇ ਪਾਸੇ ਖਿੱਚਣ ਲੱਗਾ, ਸ਼ਾਹੂਕਾਰ ਅੰਦਰ ਵੱਲ। ਹੁਣ ਪਿਓ ਛੱਡੇ ਨਾ, ਸ਼ਾਹੂਕਾਰ ਛੱਡੇ ਨਾ। ਬੜੀ ਮੁਸ਼ਕਿਲ ਹੋਈ। ਆਖ਼ਰ ਪੁੱਤਰ ਨੇ ਪਿਓ ਨੂੰ ਕਿਹਾ ਕਿ ਮੇਰਾ ਸਿਰ ਵੱਢ ਲੈ, ਐਸਾ ਨਾ ਹੋਵੇ ਦਿਨ ਚੜ੍ਹ ਜਾਵੇ ਤਾਂ ਲੋਕ ਕੀ ਕਹਿਣਗੇ, ਗੁਰੂ ਦੇ ਸਿੱਖ ਚੋਰੀ ਕਰਦੇ ਹਨ। ਸੋ ਢਿੱਲ ਨਾ ਕਰੋ, ਫੌਰਨ ਮੇਰਾ ਸਿਰ ਵੱਢ ਕੇ ਲੈ ਜਾਓ। ਸਿਰ ਦੀ ਪਛਾਣ ਹੁੰਦੀ ਹੈ, ਜੇਕਰ ਸਿਰ ਹੋਏ ਨਾ ਹੋਇਆ ਤਾਂ ਲੋਥ ਨੂੰ ਕਿਸ ਤਰ੍ਹਾਂ ਪਛਾਣੀ ਜਾਵੇਗੀ? ਹੁਣ ਪਿਓ ਪੁੱਤ ਦਾ ਸਿਰ ਕਿਸ ਤਰ੍ਹਾਂ ਵੱਢੇ? ਉਸ ਨੇ ਕਿਹਾ, ਮੈਂ ਨਹੀਂ ਵੱਢਣਾ। ਪੁੱਤਰ ਨੇ ਕਿਹਾ, ਗੁਰੂ ਵਾਸਤੇ ਮੇਰਾ ਸਿਰ ਵੱਢ ਕੇ ਲੈ ਜਾਓ। ਮੈਂ ਨਹੀਂ ਚਾਹੁੰਦਾ ਕਿ ਗੁਰੂ ਦੀ ਬਦਨਾਮੀ ਹੋਵੇ। ਇਸ ਤਰ੍ਹਾਂ ਬਦਨਾਮੀ ਵੀ ਨਹੀਂ ਹੋਵੇਗੀ ਤੇ ਸਤਿਗੁਰ ਦੀ ਸੇਵਾ ਵੀ ਹੋ ਜਾਏਗੀ। ਪਿਓ ਨੇ ਥੋੜ੍ਹੀ ਦੇਰ ਵਿਚਾਰ ਕੀਤੀ, ਫਿਰ ਮਾਰੀ ਤਲਵਾਰ, ਸਿਰ ਵੱਢ ਕੇ ਲੈ ਆਇਆ। ਧੜ ਪਰੇ ਜਾ ਪਿਆ। ਸੰਮਣ ਨੇ ਪੁੱਤਰ ਮੁਸਨ ਦਾ ਸਿਰ ਲਿਆ ਕੇ ਘਰ ਰੱਖ ਦਿੱਤਾ। ਹੁਣ ਪੁੱਤਰ ਦੀ ਮੌਤ, ਕਲੇਜਾ ਕਿੱਦਾਂ ਠਹਿਰੇ? ਬੜੀ ਮੁਸ਼ਕਲ ਨਾਲ ਇੱਕ ਘੰਟਾ ਗੁਜ਼ਰਿਆ। ਉਧਰ ਸ਼ਾਹੂਕਾਰ ਕਹਿੰਦਾ ਹੈ, ਚੋਰ ਨੂੰ ਦੇਖਿਆ ਹੈ ਤਾਂ ਉਸ ਨੂੰ ਫਿਕਰ ਪੈ ਗਿਆ। ਮਨ ਵਿੱਚ ਕਹਿੰਦਾ ਏ, ਜੇਕਰ ਇਹ ਟਿਕਾਣੇ ਨਾ ਲਾਇਆ ਤਾਂ ਸਵੇਰੇ ਪੁਲਿਸ ਬੂਹੇ 'ਤੇ ਖੜ੍ਹੀ ਹੋਵੇਗੀ ਤੇ ਪਕੜਿਆ ਜਾਵਾਂਗਾ। ਪੁਲਿਸ ਕਹੇਗੀ, ਸਿਰ ਤੂੰ ਵੱਢਿਆ ਹੈ, ਹੋਏ ਨਾ ਕਿਸੇ ਦੇ ਘਰ ਰੱਖ ਦਈਏ। ਉਸ ਨੇ ਸੰਮਣ ਨੂੰ ਬੁਲਾਇਆ ਤੇ ਲੋਥ ਚੁਕਵਾਈ ਅਤੇ ਨਾਲ ਕੁਝ ਰੁਪਏ ਵੀ ਦਿੱਤੇ। ਇਸ ਨੇ ਇਸ ਨੂੰ ਬਿੱਲੇ ਲਾ, ਮੈਂ ਤੈਨੂੰ ਹੋਰ ਖੁਸ਼ ਕਰਾਂਗਾ। ਉਸ ਨੇ ਲੋਥ ਨੂੰ ਉੱਥੋਂ ਚੁੱਕ ਲਿਆ ਅਤੇ ਆਪਣੇ ਘਰ ਲੈ ਆਇਆ। ਧੜ ਤੇ ਸਿਰ ਦੋਵੇਂ ਜੋੜ ਕੇ ਰੱਖ ਦਿੱਤੇ। ਉਹਦਾ ਕੁਝ ਦੁੱਖ ਘਟ ਗਿਆ। ਕਹਿੰਦਾ ਹੈ, ਹੁਣ ਮੈਂ ਕੀ ਕਰਾਂ ਕਹਾਂਗਾ ਜੀ ਸੁੰਮਣ ਬਿਮਾਰ ਹੈ। ਖੈਰ, ਜਦ ਸਵੇਰ ਹੋਈ ਤਾਂ ਲਾਂਗਰੀ ਆਏ। ਉਸ ਨੇ ਉਹਨਾਂ ਨੂੰ ਸਾਰਾ ਸਮਾਨ ਦੇ ਦਿੱਤਾ। ਲਾਂਗਰੀ ਲੱਗੇ ਪ੍ਰਸ਼ਾਦ ਤਿਆਰ ਕਰਨ। ਜਦ ਪ੍ਰਸ਼ਾਦ ਤਿਆਰ ਹੋ ਗਿਆ ਤਾਂ ਗੁਰੂ ਸਾਹਿਬ ਆਏ ਤੇ ਕਹਿਣ ਲੱਗੇ, ਸੰਮਣਾ, ਮੁਸਨ ਨੂੰ ਬੁਲਾ। ਸੰਮਣ ਨੇ ਅਰਜ਼ ਕੀਤੀ, ਮਹਾਰਾਜ ਜੀ, ਉਹ ਬਿਮਾਰ ਹੈ। ਗੁਰੂ ਸਾਹਿਬ ਕਹਿੰਦੇ ਨੇ, ਬਿਮਾਰ ਹੈ ਤਾਂ ਕੀ ਹੋਇਆ, ਉਸ ਨੂੰ ਜ਼ਰੂਰ ਲਿਆਓ। ਸੰਮਣ ਨੇ ਕਹਿੰਦਾ ਸੰਮਨ ਕਹਿੰਦਾ ਹੈ, ਹਜ਼ੂਰ, ਉਹ ਨਹੀਂ ਆ ਸਕਦਾ।
ਗੁਰੂ ਸਾਹਿਬ ਕਹਿਣ ਲੱਗੇ, "ਫਿਰ ਹੁਣ ਅਸੀਂ ਬੁਲਾਈਏ?" ਕਹਿੰਦਾ ਹੈ, "ਜੀ ਹਾਂ, ਜ਼ਰੂਰ ਬੁਲਾਓ।" ਗੁਰੂ ਸਾਹਿਬ ਨੇ ਆਵਾਜ਼ ਮਾਰੀ, "ਮੁੱਸਣ, ਉੱਠ ਕੇ ਬਾਹਰ ਆ ਜਾ, ਵੇਲੇ ਸਿਰ ਤੂੰ ਕਿੱਥੇ ਗਿਆ ਹੈਂ?" ਗੁਰੂ ਦਾ ਇਤਨਾ ਕਹਿਣਾ ਸੀ, ਮੁੱਸਣ ਉੱਠ ਕੇ ਨਊ ਬਰਨਊ ਹੋ ਕੇ ਬਾਹਰ ਆ ਗਿਆ ਅਤੇ ਮੁੱਸਣ ਤੇ ਸੰਮਣ ਦੋਵੇਂ ਗੁਰੂ ਸਾਹਿਬ ਦੇ ਚਰਨਾਂ ਉੱਤੇ ਢਹਿ ਪਏ। ਸੋ ਜਿਨ੍ਹਾਂ ਨੇ ਆਪਣਾ ਤਨ ਮਨ ਗੁਰੂ ਨੂੰ ਸੌਂਪ ਦਿੱਤਾ, ਉਹਨਾਂ ਨੇ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ, ਉਹੀ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਲੈਂਦੇ ਨੇ। ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਸਾਖੀ ਕਿਵੇਂ ਲੱਗੀ।